ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇੱਕ ਇੰਡੀਆਨਾ ਦਾ ਬੰਦਾ, ਉਸ ਨੂੰ ਦੋ ਜਿਹੜੀਆਂ ਛੋਟੀਆਂ ਨਵ ਜਨਮੀਆਂ ਬੱਚੀਆਂ ਇੱਕ ਡਿਚ ਦੇ ਵਿੱਚੋਂ ਜਿਹੜੀਆਂ ਮਿਲੀਆਂ ਉਸ ਦੇ ਘਰ ਦੇ ਬਾਹਰ। ਬਾਹਰ ਕਹਿੰਦੇ ਫਰੀਜ਼ਿੰਗ ਟੈਂਪਰੇਚਰ ਸੀ। ਇੱਕ 4 ਤੇ 5 ਮਹੀਨੇ ਦੀਆਂ ਛੋਟੀਆਂ ਬੱਚੀਆਂ ਸੀਗੀਆਂ ਇੱਕ ਗੱਡੀ ਦੇ ਵਿੱਚ, ਜਿਹੜੀ ਕਿ ਪਹਿਲਾਂ ਚੋਰੀ ਕੀਤੀ ਹੋਈ ਸੀ। ਤੇ ਉਹ ਕਹਿੰਦੇ ਵੀ ਲੰਘ ਰਿਹਾ ਸੀ ਉੱਥੋਂ ਤਾਂ ਉਸ ਨੂੰ ਬੱਚੀਆਂ ਦੇ ਰੋਣ ਦੀ ਆਵਾਜ਼ ਸੁਣੀ। ਉਸਨੇ ਜਲਦੀ ਦੇਣੀ ਇਹਨਾਂ ਦੋਨਾਂ ਬੱਚੀਆਂ ਨੂੰ ਕਾਰ ਸੀਟ ਸਮੇਤ ਕੱਢ ਕੇ ਆਪਣੇ ਘਰ ਦੇ ਵਿੱਚ ਲਿਆਂਦਾ, ਉਹਨਾਂ ਨੂੰ ਜਿਹੜਾ ਉਹ ਵਾਰਮ ਕੀਤਾ ਤੇ ਫਿਰ 911 ਜਿਹੜੀ ਉਹ ਕਾਲ ਕੀਤੀ ਆ। ਇਹ ਬੇਬੀ ਗਰਲਜ਼ ਜਿੱਦਾਂ ਦੱਸਿਆ 4 ਤੇ 5 ਮਹੀਨੇ ਹੀ ਇਹਨਾਂ ਦੀ ਸਿਰਫ ਉਮਰ ਸੀ ਤੇ 11 ਵਜੇ ਕਹਿੰਦੇ ਵੀ ਇਹ ਰਿਪੋਰਟ ਕੀਤੇ ਗਏ ਸੀ ਵੀ ਮਿਸਿੰਗ ਆ, ਜਦ 2013 ਦੀ ਇੱਕ ਹੰਡਾਈ ਸੋਨਾਟਾ ਆ, ਉਹ ਕਿਸੇ ਨੇ ਚੋਰੀ ਜਿਹੜੀ ਉਹ ਕਰ ਲਈ ਸੀ ਤੇ ਚੋਰੀ ਜਦ ਜਿਸ ਚੋਰ ਨੇ ਵੀ ਕੀਤੀ, ਇਹ ਬੱਚੀਆਂ ਉਦੋਂ ਹੀ ਗੱਡੀ ਦੇ ਵਿੱਚ ਨਾਲ ਹੀ ਸਨ। ਸੋ ਰਾਬਰਟ ਡੀਨ ਨਾਂ ਦਾ ਇਹ ਬੰਦਾ ਸੀ ਜੋ ਕਿ ਆਪਣੇ ਘਰ ਦੇ ਬਾਹਰ ਗਿਆ ਤੇ ਉਸਨੇ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਕਾਰ ਸੀਟਸ ਆ ਉਹ ਡਿਚ ਦੇ ਵਿੱਚ ਪਈਆਂ ਦੇਖੀਆਂ। ਇਹ ਵੀ ਨਹੀਂ ਕਿ ਵਿਚਾਰੀਆਂ ਗੱਡੀਆਂ ਦੇ ਵਿੱਚ ਸੀਗੀਆਂ, ਉਹ ਡਿਚ ਦੇ ਵਿੱਚ ਹੀ ਕੋਈ ਨਿਆਣਿਆਂ ਸਮੇਤ, ਕਿੱਡਾ ਕੋਈ ਨਿਰਦਈ ਐਡਾ ਜਿਹੜਾ ਉਹ ਬੰਦਾ ਸੀਗਾ ਵੀ ਉਸਨੇ ਚੱਕ ਕੇ ਜਿਹੜੀਆਂ ਬੱਚੀਆਂ ਸਮੇਤ ਕਾਰ ਸੀਟ ਆ ਉਹ ਡਿਚ ਦੇ ਵਿੱਚ ਜਿਹੜੀ ਉਹ ਸੁੱਟ ਦਿੱਤੀ ਸੀ। ਭਲਾ ਹੋਵੇ ਰਾਬਰਟ ਡੀਨ ਦਾ, ਜਿਸ ਨੂੰ ਇਹ ਪਤਾ ਲੱਗਾ, ਉਸਨੇ ਨਾਲ ਤੁਰੰਤ ਜਿਹੜਾ ਉਹ ਅੰਦਰ ਜਿਹੜਾ ਉਹ ਲੈ ਗਿਆ। ਟੈਂਪਰੇਚਰ ਹਰਜੋਤ ਸਿੰਘ ਜੀ ਬਾਹਰ 27 ਡਿਗਰੀ ਫਾਰਨਹਾਈਟ ਸੀ, ਜੋ ਕਿ -3 ਡਿਗਰੀ ਸੈਲਸੀਅਸ ਬਣ ਜਾਂਦਾ ਆ। ਬਿਲੋ ਫਰੀਜ਼ਿੰਗ ਟੈਂਪਰੇਚਰ ਚੱਲ ਰਿਹਾ ਸੀਗਾ ਤੇ ਜੇ ਸਮੇਂ ਸਿਰ ਨਾ ਪਹੁੰਚਦਾ ਤਾਂ ਹਾਈਪੋਥਰਮੀਆ ਦਾ ਵੀ ਸ਼ਿਕਾਰ ਜਿਹੜੀਆਂ ਬੱਚੀਆਂ ਹੋ ਸਕਦੀਆਂ ਸੀਗੀਆਂ। ਤੇ ਕਹਿੰਦੇ ਵੀ ਜਿਸ ਥਾਂ ਤੋਂ ਗੱਡੀ ਚੋਰੀ ਹੋਈ ਸੀ ਉਸ ਥਾਂ ਤੋਂ 4 ਮੀਲ ਦੂਰੀ ਦੇ ਉੱਤੇ ਇਹ ਡਿਚ ਦੇ ਵਿੱਚ ਕਾਰ ਸੀਟ ਸਮੇਤ ਜਿਹੜੀਆਂ ਡਿੱਗੀਆਂ ਪਾਈ ਗਈਆਂ ਸੀਗੀਆਂ ਤੇ ਹੁਣ ਉਹਨਾਂ ਦੇ ਪੇਰੈਂਟਸ ਨੂੰ ਲੱਭਣ ਦੀ ਜਿਹੜੀ ਇਸ ਟਾਈਮ ਕਵਾਇਦ ਚੱਲ ਰਹੀ ਆ ਤੇ ਅਥਾਰਟੀਜ਼ ਨੇ ਅਜੇ ਤੱਕ ਇਹ ਨਹੀਂ ਦੱਸਿਆ ਵੀ ਇਹ ਜਿਹੜੀ ਗੱਡੀ ਚੋਰੀ ਹੋਈ ਆ ਜਾਂ ਨਿਆਣਿਆਂ ਨੂੰ ਕਿਸੇ ਨੇ ਅਨਅਟੈਂਡਡ ਗੱਡੀ ਦੇ ਵਿੱਚ ਛੱਡਿਆ ਸੀ ਕਿਡਨੈਪਿੰਗ ਤੋਂ ਪਹਿਲਾਂ, ਉਸ ਦੇ ਬਾਰੇ ਹੋਰ ਕੀ ਜਿਹੜੀ ਉਹ ਜਾਣਕਾਰੀ ਆ। ਪਰ ਕਹਿੰਦੇ ਵੀ ਰਾਬਰਟ ਨੇ ਇਹਨਾਂ ਦੋ ਬੱਚੀਆਂ ਦੀ ਸਮੇਂ ਸਿਰ ਅੰਦਰ ਲਿਆ ਕੇ, ਘਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਨਿੱਘ ਜਿਹੜਾ ਉਹ ਦੇ ਕੇ ਤੇ ਉਹਨਾਂ ਦੀ ਜਾਨ ਜ਼ਰੂਰ ਬਚਾ ਲਈ ਆ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇੱਕ ਇੰਡੀਆਨਾ ਦਾ ਬੰਦਾ, ਉਸ ਨੂੰ ਦੋ ਜਿਹੜੀਆਂ ਛੋਟੀਆਂ ਨਵ ਜਨਮੀਆਂ ਬੱਚੀਆਂ ਇੱਕ ਡਿਚ ਦੇ ਵਿੱਚੋਂ ਜਿਹੜੀਆਂ ਮਿਲੀਆਂ ਉਸ ਦੇ ਘਰ ਦੇ ਬਾਹਰ। ਬਾਹਰ ਕਹਿੰਦੇ ਫਰੀਜ਼ਿੰਗ ਟੈਂਪਰੇਚਰ ਸੀ। ਇੱਕ 4 ਤੇ 5 ਮਹੀਨੇ ਦੀਆਂ ਛੋਟੀਆਂ ਬੱਚੀਆਂ ਸੀਗੀਆਂ ਇੱਕ ਗੱਡੀ ਦੇ ਵਿੱਚ, ਜਿਹੜੀ ਕਿ ਪਹਿਲਾਂ ਚੋਰੀ ਕੀਤੀ ਹੋਈ ਸੀ। ਤੇ ਉਹ ਕਹਿੰਦੇ ਵੀ ਲੰਘ ਰਿਹਾ ਸੀ ਉੱਥੋਂ ਤਾਂ ਉਸ ਨੂੰ ਬੱਚੀਆਂ ਦੇ ਰੋਣ ਦੀ ਆਵਾਜ਼ ਸੁਣੀ। ਉਸਨੇ ਜਲਦੀ ਦੇਣੀ ਇਹਨਾਂ ਦੋਨਾਂ ਬੱਚੀਆਂ ਨੂੰ ਕਾਰ ਸੀਟ ਸਮੇਤ ਕੱਢ ਕੇ ਆਪਣੇ ਘਰ ਦੇ ਵਿੱਚ ਲਿਆਂਦਾ, ਉਹਨਾਂ ਨੂੰ ਜਿਹੜਾ ਉਹ ਵਾਰਮ ਕੀਤਾ ਤੇ ਫਿਰ 911 ਜਿਹੜੀ ਉਹ ਕਾਲ ਕੀਤੀ ਆ। ਇਹ ਬੇਬੀ ਗਰਲਜ਼ ਜਿੱਦਾਂ ਦੱਸਿਆ 4 ਤੇ 5 ਮਹੀਨੇ ਹੀ ਇਹਨਾਂ ਦੀ ਸਿਰਫ ਉਮਰ ਸੀ ਤੇ 11 ਵਜੇ ਕਹਿੰਦੇ ਵੀ ਇਹ ਰਿਪੋਰਟ ਕੀਤੇ ਗਏ ਸੀ ਵੀ ਮਿਸਿੰਗ ਆ, ਜਦ 2013 ਦੀ ਇੱਕ ਹੰਡਾਈ ਸੋਨਾਟਾ ਆ, ਉਹ ਕਿਸੇ ਨੇ ਚੋਰੀ ਜਿਹੜੀ ਉਹ ਕਰ ਲਈ ਸੀ ਤੇ ਚੋਰੀ ਜਦ ਜਿਸ ਚੋਰ ਨੇ ਵੀ ਕੀਤੀ, ਇਹ ਬੱਚੀਆਂ ਉਦੋਂ ਹੀ ਗੱਡੀ ਦੇ ਵਿੱਚ ਨਾਲ ਹੀ ਸਨ। ਸੋ ਰਾਬਰਟ ਡੀਨ ਨਾਂ ਦਾ ਇਹ ਬੰਦਾ ਸੀ ਜੋ ਕਿ ਆਪਣੇ ਘਰ ਦੇ ਬਾਹਰ ਗਿਆ ਤੇ ਉਸਨੇ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਕਾਰ ਸੀਟਸ ਆ, ਉਹ ਡਿੱਚ ਦੇ ਵਿੱਚ ਪਈਆਂ ਦੇਖੀਆਂ। ਇਹ ਵੀ ਨਹੀਂ ਕਿ ਵਿਚਾਰੀਆਂ ਗੱਡੀਆਂ ਦੇ ਵਿੱਚ ਸੀਗੀਆਂ, ਉਹ ਡਿੱਚ ਦੇ ਵਿੱਚ ਹੀ ਕੋਈ ਨਿਆਣਿਆਂ ਸਮੇਤ, ਕਿੱਡਾ ਕੋਈ ਨਿਰਦਈ ਐਡਾ ਜਿਹੜਾ ਉਹ ਬੰਦਾ ਸੀਗਾ ਵੀ ਉਸਨੇ ਚੱਕ ਕੇ ਜਿਹੜੀਆਂ ਬੱਚੀਆਂ ਸਮੇਤ ਕਾਰ ਸੀਟ ਆ, ਉਹ ਡਿੱਚ ਦੇ ਵਿੱਚ ਜਿਹੜੀ ਉਹ ਸੁੱਟ ਦਿੱਤੀ ਸੀ। ਭਲਾ ਹੋਵੇ ਰਾਬਰਟ ਡੀਨ ਦਾ, ਜਿਸ ਨੂੰ ਇਹ ਪਤਾ ਲੱਗਾ, ਉਸਨੇ ਨਾਲ ਤੁਰੰਤ ਜਿਹੜਾ ਉਹ ਅੰਦਰ ਜਿਹੜਾ ਉਹ ਲੈ ਗਿਆ। ਟੈਂਪਰੇਚਰ ਹਰਜੋਤ ਸਿੰਘ ਜੀ ਬਾਹਰ 27 ਡਿਗਰੀ ਫਾਰਨਹਾਈਟ ਸੀ, ਜੋ ਕਿ -3 ਡਿਗਰੀ ਸੈਲਸੀਅਸ ਬਣ ਜਾਂਦਾ ਆ। ਬਿਲੋ ਫਰੀਜ਼ਿੰਗ ਟੈਂਪਰੇਚਰ ਚੱਲ ਰਿਹਾ ਸੀਗਾ ਤੇ ਜੇ ਸਮੇਂ ਸਿਰ ਨਾ ਪਹੁੰਚਦਾ ਤਾਂ ਹਾਈਪੋਥਰਮੀਆ ਦਾ ਵੀ ਸ਼ਿਕਾਰ ਜਿਹੜੀਆਂ ਬੱਚੀਆਂ ਹੋ ਸਕਦੀਆਂ ਸੀਗੀਆਂ। ਤੇ ਕਹਿੰਦੇ ਵੀ ਜਿਸ ਥਾਂ ਤੋਂ ਗੱਡੀ ਚੋਰੀ ਹੋਈ ਸੀ, ਉਸ ਥਾਂ ਤੋਂ 4 ਮੀਲ ਦੂਰੀ ਦੇ ਉੱਤੇ ਇਹ ਡਿੱਚ ਦੇ ਵਿੱਚ ਕਾਰ ਸੀਟ ਸਮੇਤ ਜਿਹੜੀਆਂ ਡਿੱਗੀਆਂ ਪਾਈ ਗਈਆਂ ਸੀਗੀਆਂ ਤੇ ਹੁਣ ਉਹਨਾਂ ਦੇ ਪੇਰੈਂਟਸ ਨੂੰ ਲੱਭਣ ਦੀ ਜਿਹੜੀ ਇਸ ਟਾਈਮ ਕਵਾਇਦ ਚੱਲ ਰਹੀ ਆ ਤੇ ਅਥਾਰਟੀਜ਼ ਨੇ ਅਜੇ ਤੱਕ ਇਹ ਨਹੀਂ ਦੱਸਿਆ ਵੀ ਇਹ ਜਿਹੜੀ ਗੱਡੀ ਚੋਰੀ ਹੋਈ ਆ ਜਾਂ ਨਿਆਣਿਆਂ ਨੂੰ ਕਿਸੇ ਨੇ ਅਨਅਟੈਂਡਡ ਗੱਡੀ ਦੇ ਵਿੱਚ ਛੱਡਿਆ ਸੀ ਕਿਡਨੈਪਿੰਗ ਤੋਂ ਪਹਿਲਾਂ, ਉਸ ਦੇ ਬਾਰੇ ਹੋਰ ਕੀ ਜਿਹੜੀ ਉਹ ਜਾਣਕਾਰੀ ਆ। ਪਰ ਕਹਿੰਦੇ ਵੀ ਰਾਬਰਟ ਨੇ ਇਹਨਾਂ ਦੋ ਬੱਚੀਆਂ ਦੀ ਸਮੇਂ ਸਿਰ ਅੰਦਰ ਲਿਆ ਕੇ, ਘਰ ਦੇ ਵਿੱਚ ਲਿਆ ਕੇ, ਉਹਨਾਂ ਨੂੰ ਨਿੱਘ ਜਿਹੜਾ ਉਹ ਦੇ ਕੇ ਤੇ ਉਹਨਾਂ ਦੀ ਜਾਨ ਜ਼ਰੂਰ ਬਚਾ ਲਈ ਆ।